ਸਰਕਾਰਾਂ ਦਾ ਰਵੱਈਆ ਨਾ ਪੱਕੀ।
ਪਿਛਲੇ ਲੰਬੇ ਅਰਸੇ ਤੋਂ ਪੰਜਾਬ ਦੇ ਕਿਸਾਨ ਆਪਣੀਆਂ ਹੱਕੀ ਮੰਗਾਂ ਦੀ ਪ੍ਰਾਪਤੀ ਵਾਸਤੇ ਜੋ ਕਿ ਮੋਰਚਾ ਲਾਇਆ ਸੀ, ਪਹਿਲਾਂ ਵੀ ਕੋਈ ਸਵਾ ਸਾਲ ਦੇ ਕਰੀਬ ਜਿਹੜਾ ਮੋਰਚਾ ਸੀ ਉਹ ਸਿੰਘੂ ਬਾਰਡਰ ਤੇ, ਦਿੱਲੀ ਦੇ ਬਾਰਡਰ ਤੇ ਚੱਲਿਆ ਔਰ ਸਾਡੇ ਕਿਸਾਨ ਵੀਰ ਆਪਣੇ ਪਰਿਵਾਰਾਂ ਸਮੇਤ ਆਪਣੇ ਸੰਦ ਬੰਦ ਲੈ ਕੇ ਜਾ ਕੇ ਉੱਥੇ ਸਵਾ ਸਾਲ ਦੇ ਕਰੀਬ ਉਹਨਾਂ ਦਾ ਜਿਹੜਾ ਧਰਨਾ ਸੀ, ਮੋਰਚਾ ਸੀਗਾ, ਉਹ ਲਾਈ ਰੱਖਿਆ। ਉਦੋਂ ਵੀ ਕਿਸਾਨਾਂ ਦੇ ਉੱਪਰ ਕਾਫੀ ਤਸ਼ੱਦਦ ਹੋਇਆ, ਬਹੁਤ ਸਾਰੇ ਕਿਸਾਨਾਂ ਦੀਆਂ ਉਸ ਵੇਲੇ ਮੌਤਾਂ ਵੀ ਹੋਈਆਂ ਔਰ ਸਰਕਾਰ ਦੇ ਭਰੋਸੇ ਤੋਂ ਬਾਅਦ ਜਿਹੜਾ ਮੋਰਚਾ ਸੀ ਉਹ ਖਤਮ ਕਰ ਦਿੱਤਾ ਗਿਆ। ਪਰ ਸਰਕਾਰ ਨੇ ਜਿਹੜਾ ਭਰੋਸਾ ਦਿੱਤਾ ਸੀ, ਸਰਕਾਰ ਆਪਣੇ ਭਰੋਸੇ ਤੇ ਕਾਇਮ, ਆਪਣੇ ਵਾਅਦੇ ਤੇ ਕਾਇਮ ਨਾ ਰਹੀ ਤੇ ਫਿਰ ਦੁਬਾਰਾ ਹੁਣ 13 ਤਰੀਕ ਨੂੰ ਜਿਹੜਾ ਧਰਨਾ ਸੀਗਾ ਉਹ ਕਿਸਾਨਾਂ ਦੇ ਵੱਲੋਂ ਸ਼ੁਰੂ ਕੀਤਾ ਗਿਆ ਔਰ ਸਰਕਾਰ ਦੇ ਵੱਲੋਂ ਹਰਿਆਣੇ ਦੇ ਬਾਰਡਰ ਤੇ ਉਹਨਾਂ ਨੂੰ ਰੋਕ ਕੇ ਤੇ ਉਹਨਾਂ ਉੱਪਰ ਤਸ਼ੱਦਦ ਵੀ ਕੀਤਾ ਗਿਆ, ਗੋਲੀਆਂ ਵੀ ਚਲਾਈਆਂ ਗਈਆਂ, ਜਿਹਦੇ ਵਿੱਚ ਇੱਕ ਨੌਜਵਾਨ ਦੀ, ਸ਼ੁਭਕਰਨ ਸਿੰਘ ਦੀ ਮੌਤ ਵੀ ਗੋਲੀ ਲੱਗਣ ਕਰਕੇ ਹੋ ਚੁੱਕੀ ਹੈ ਔਰ ਕਈ ਕਿਸਾਨ ਜਿਹੜੇ ਉਹਦੇ ਵਿੱਚ ਜ਼ਖਮੀ ਵੀ ਹੋਏ ਨੇ ਔਰ ਗੰਭੀਰ ਜ਼ਖਮੀ ਵੀ ਹੋਏ ਨੇ। ਕੁਝ ਕੁ ਕਿਸਾਨਾਂ ਦੀ ਕੁਦਰਤੀ ਮੌਤ ਵੀ ਜਿਹੜੀ ਸੀ ਉਹ ਇਸ ਮੋਰਚੇ ਦੇ ਦੌਰਾਨ ਜਿਹੜੀ ਹੋ ਚੁੱਕੀ ਹੈ। ਇਹ ਬੜੀ ਇੱਕ ਸ਼ਰਮ ਵਾਲੀ ਗੱਲ ਹੈ ਕਿ ਪੰਜਾਬ ਦੇ ਕਿਸਾਨ, ਜਿਹੜਾ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ ਔਰ ਪੰਜਾਬ ਦੇ ਕਿਸਾਨ ਆਪਣੀਆਂ ਹੱਕੀ ਮੰਗਾਂ ਲੈਣ ਵਾਸਤੇ ਕੇਂਦਰ ਸਰਕਾਰ ਦੇ ਵਾਸਤੇ ਜਿਹੜਾ ਉਹ ਗੱਲਬਾਤ ਕਰਨ ਵਾਸਤੇ ਬੈਠੇ ਹੋਏ ਨੇ, ਮੋਰਚਾ ਲਾ ਕੇ ਬੈਠੇ ਹੋਏ ਨੇ, ਕੇਂਦਰ ਵੱਲੋਂ ਕੋਈ ਉਹਨਾਂ ਦੀ ਸੁਣਵਾਈ ਜਿਹੜੀ ਹੈ ਉਹ ਨਹੀਂ ਕੀਤੀ ਜਾ ਰਹੀ ਔਰ ਕੇਂਦਰ ਦੇ ਵੱਲੋਂ ਇਹ ਵਿਵਹਾਰ ਕੀਤਾ ਜਾ ਰਿਹਾ ਕਿ ਜਿਵੇਂ ਉਹ ਕਿਸੇ ਗੁਆਂਢੀ ਦੇਸ਼ ਦੇ ਘੁਸਪੈਠੀਏ ਇੱਥੇ ਆ ਕੇ ਤੇ ਬਾਰਡਰ ਤੇ ਬੈਠੇ ਹੋਣ। ਉਹ ਕਿਸਾਨ ਇਸੇ ਦੇਸ਼ ਦੇ ਬਾਸ਼ਿੰਦੇ ਨੇ ਔਰ ਇੱਥੇ ਕਿਰਤ ਕਰਕੇ, ਖੇਤੀ ਕਰਕੇ ਹਿੰਦੁਸਤਾਨ ਦੇ ਲੋਕਾਂ ਦਾ ਢਿੱਡ ਭਰਨ ਵਾਲੇ ਕਿਸਾਨ ਨੇ। ਉਹਨਾਂ ਦੇ ਨਾਲ ਅਜਿਹਾ ਵਤੀਰਾ ਕੇਂਦਰ ਸਰਕਾਰ ਵੱਲੋਂ ਕਰਨਾ ਇਹ ਬੜੀ ਸ਼ਰਮ ਵਾਲੀ ਗੱਲ ਹੈ। ਉਹ ਬੜਾ ਨਿੰਦਣਯੋਗ ਵਰਤਾਰਾ ਕੀਤਾ ਜਾ ਰਿਹਾ। ਕੇਂਦਰ ਸਰਕਾਰ ਨੂੰ ਚਾਹੀਦਾ ਹੈ ਕਿ ਕਿਸਾਨਾਂ ਦੀਆਂ ਹੱਕੀ ਮੰਗਾਂ ਵੱਲ ਉਚੇਚੇ ਤੌਰ ਤੇ ਧਿਆਨ ਕਰਕੇ ਤੇ ਉਹ ਪ੍ਰਵਾਨ ਕਰਨੀਆਂ ਚਾਹੀਦੀਆਂ ਨੇ ਤਾਂ ਕਿ ਕਿਸਾਨ ਆ ਕੇ ਆਪਣੀ ਕਿਰਤ ਬਿਰਤ ਕਰਕੇ, ਆਪਣੀ ਖੇਤੀ ਕਰਕੇ ਆਪਣਾ, ਆਪਣੇ ਪਰਿਵਾਰ ਦਾ ਔਰ ਹਿੰਦੁਸਤਾਨ ਦੇ ਬਾਕੀ ਲੋਕਾਂ ਦਾ ਆਪਣੀ ਖੇਤੀਬਾੜੀ ਕਰਕੇ ਪੇਟ ਪਾਲ ਸਕਣ।